ਇਸ ਦੋ ਰੋਜ਼ਾ ਸੰਵਾਦ ਸਮਾਗਮ ਦੇ ਸਰਪ੍ਰਸਤ singhsahib Giani Kuldeep Singh ji, ਜਥੇਦਾਰ ਤਖਤ ਸ੍ਰੀ kesgarhsahib, ਅੱਜ ਦੇ ਇਸ ਪ੍ਰੋਗਰਾਮ ਦੇ ਪੂੰਜੀਪਤ ਭਾਸ਼ਣ ਵਾਸਤੇ ਡਾਕਟਰ ਹਰਪਾਲ ਸਿੰਘ ਪੰਨੂ ਜੀ, ਡੀਨ ਅਕਾਦਮਿਕ ਮਾਮਲੇ, ਵਿਰਾਸਤੀ ਗਿਆਨ ਪ੍ਰਬੰਧ ਕੇਂਦਰ ਦੇ ਡਾਇਰੈਕਟਰ ਡਾਕਟਰ ਹਰਦੇਵ ਸਿੰਘ, ਪੰਜਾਬੀ ਵਿਭਾਗ ਦੇ ਮੁਖੀ ਤੇ ਡੀਨ ਵਿਦਿਆਰਥੀ ਭਲਾਈ ਡਾਕਟਰ ਸਿਕੰਦਰ ਸਿੰਘ, ਮੇਰੇ ਸਾਹਮਣੇ ਬੈਠੇ ਸੀਨੀਅਰ ਅਧਿਆਪਕ ਸਾਹਿਬਾਨ, ਵੱਖ ਵੱਖ ਵਿਭਾਗਾਂ ਦੇ ਮੁਖੀ ਸਾਹਿਬਾਨ, ਜਥੇਦਾਰ ਸਾਹਿਬ ਨਾਲ ਆਏ ਹੋਏ ਸੱਜਣ ਤੇ ਹੋਰ ਵਿਦਵਾਨ ਸੱਜਣ, ਪ੍ਰੈਸ ਵਾਲੇ ਵੀਰ ਅਤੇ ਪਿਆਰੇ ਵਿਦਿਆਰਥੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਸ ਦੋ ਰੋਜ਼ਾ ਪ੍ਰੋਗਰਾਮ ਜੋ ਉਲੀਕਿਆ ਗਿਆ ਹੈ, ਇਹਦਾ ਮੰਤਵ ਜਿਹੜਾ ਆ ਉਹ ਸਾਡਾ ਦੋਹਰਾ ਸੀ ਕਿ ਅਸੀਂ ਇੱਕ ਤਾਂ ਵਿਦਿਆਰਥੀਆਂ ਨੂੰ ਆਪਣੀ ਹੋਲੇ ਮਹੱਲੇ ਦੀ ਪਰੰਪਰਾ ਜਿਹੜੀ ਆ ਉਹਦੀ ਇਤਿਹਾਸਕ ਮਹੱਤਤਾ ਬਾਰੇ ਜਾਣੂ ਕਰਾਈਏ ਤੇ ਨਾਲ ਦੀ ਨਾਲ ਜਿਹੜੀ ਸੰਵਾਦ ਦੀ ਗੱਲ ਆ, ਪੰਨੂ ਸਾਹਿਬ ਨੇ ਬੜੀ ਬਹੁਤ ਵਿਸਥਾਰ ਦੇ ਨਾਲ ਸੰਵਾਦ ਦੀ ਮਹੱਤਤਾ, ਅੱਖਰ ਦੀ ਮਹੱਤਤਾ, ਗਿਆਨ ਦੀ ਮਹੱਤਤਾ ਜਾਂ ਅਸੀਂ ਗੁਰਬਾਣੀ ਦੇ ਵਿੱਚ ਸ਼ਬਦ ਦੀ ਗੱਲ ਕਰਦੇ ਹਾਂ ਤਾਂ ਉਹਦੀ ਮਹੱਤਤਾ ਬਾਰੇ ਬਹੁਤ ਹੀ ਵਿਸਥਾਰ ਦੇ ਨਾਲ ਸਾਨੂੰ ਜਾਣੂ ਕਰਾਇਆ ਹੈ। ਤੇ ਅਸੀਂ ਇਹ ਜੋ ਪ੍ਰੋਗਰਾਮ ਉਲੀਕਿਆ ਹੈ, ਸਾਡੀ ਕੋਸ਼ਿਸ਼ ਰਹੀ ਹੈ ਕਿ ਅਸੀਂ ਵੱਧ ਤੋਂ ਵੱਧ ਵਿਦਿਆਰਥੀਆਂ ਨੂੰ ਇਹਦੇ ਵਿੱਚ ਸ਼ਾਮਲ ਕਰੀਏ ਤਾਂ ਕਿ ਇੱਕ ਜੋ ਸੰਵਾਦ ਦੀ ਗੱਲ ਆ ਉਹ ਅੱਗੇ ਤੁਰੇ। ਹੋਲਾ ਮਹੱਲਾ ਜਿਸ ਤਰ੍ਹਾਂ ਗੱਲ ਕਰ ਰਹੇ ਹਾਂ ਕਿ ਅਨੰਦਪੁਰ ਸਾਹਿਬ ਤੋਂ ਸ਼ੁਰੂ ਹੋਇਆ, ਇਹ ਅਸਲ ਵਿੱਚ ਨਿਰਮੋਹਗੜ੍ਹ ਦੇ ਯੁੱਧ ਤੋਂ ਬਾਅਦ ਜਿਹੜਾ ਗੁਰੂ ਸਾਹਿਬ ਨੇ ਇਹ ਵਿਉਂਤਬੰਦੀ ਕੀਤੀ ਕਿ ਜਿਹੜੇ ਸਿੰਘਾਂ ਨੂੰ ਯੁੱਧ ਕਲਾ ਦੇ ਵਿੱਚ ਨਿਪੁੰਨ ਬਣਾਇਆ ਜਾਵੇ। ਖਾਲਸਾ ਸਾਜਨਾ ਸੋਲਾਂ ਸੌ ਨੜਿਨਵੇਂ ਦੇ ਵਿੱਚ ਹੁੰਦੀ ਆ, ਜਿੱਥੇ ਕਿ ਸਾਰੇ ਭਾਰਤ ਦੇ ਵਿੱਚ ਜਾਤ ਪਾਤ ਦਾ, ਵਰਣ ਵੰਡ ਦਾ ਬਹੁਤ ਬੋਲਬਾਲਾ ਸੀ, ਉਹਨੂੰ ਖਤਮ ਕਰਨ ਵਾਸਤੇ ਗੁਰੂ ਸਾਹਿਬ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ। ਤੇ ਉਹ ਤੋਂ ਬਾਅਦ ਜਿਹੜਾ ਹੋਰ ਇੱਕ ਵੱਡੀ ਸਮੱਸਿਆ ਸੀ ਕਿ ਭਾਰਤ ਦੇ ਵਿੱਚ, ਜਥੇਦਾਰ ਸਾਹਿਬ ਵੀ ਗੱਲ ਕਰ ਰਹੇ ਸੀ ਕਿ ਅਸੀਂ ਬਿਲਕੁਲ ਬਲਹੀਣ ਹੋ ਚੁੱਕੇ ਸੀਗੇ, ਇੱਕ ਨਿਤਾਣੇ ਹੋ ਚੁੱਕੇ ਸੀ ਕਿ ਅਸੀਂ ਸਮਝਦੇ ਸੀ ਕਿ ਅਸੀਂ ਕੁਛ ਵੀ ਨਹੀਂ ਕਰ ਸਕਦੇ, ਧਾੜਵੀ ਆਉਂਦੇ ਆ ਸਾਨੂੰ ਲੁੱਟ ਪੁੱਟ ਕੇ ਲੈ ਜਾਂਦੇ ਆ। ਤਾਂ ਇੱਕ ਉਹ ਜਿਹੜਾ ਤਿਉਹਾਰ ਸੀ ਹੋਲੀ ਦਾ, ਉਹਨੂੰ ਇੱਕ ਨਵਾਂ ਰੂਪ ਦਿੱਤਾ ਗੁਰੂ ਸਾਹਿਬ ਨੇ ਹੋਲੇ ਮਹੱਲੇ ਦਾ ਨਾਂ ਦੇ ਕੇ। ਤੇ ਉਹ ਜਿਹੜਾ ਨਾਂ ਆ ਹੋਲੀ ਦਾ, ਸਿਰਫ ਨਾਂ ਨਹੀਂ ਬਦਲਿਆ, ਇੱਕ ਜਿਹੜੀ ਗੁਲਾਮ ਮਾਨਸਿਕਤਾ ਸੀ ਉਹ ਤੋਂ ਇੱਕ ਆਜ਼ਾਦ ਸੋਚ ਜਿਹੜੀ ਆ ਉਹ ਸਾਡੇ ਦੇ ਵਿੱਚ ਭਰੀ। ਤੇ ਜਿਹੜਾ ਸੱਤ ਸੌ ਸਾਲ ਦੀ ਗੁਲਾਮੀ ਸੀ ਅਸੀਂ ਝੱਲ ਰਹੇ ਸੀਗੇ, ਤਾਂ ਉਸ ਗੁਲਾਮੀ ਚੋਂ ਬਾਹਰ ਆਉਣ ਦੇ ਲਈ ਇੱਕ ਜਿਹੜਾ ਹੋਲਾ ਮਹੱਲਾ ਇੱਕ ਰਸਤਾ ਬਣਿਆ ਕਿ ਉਸ ਗੁਲਾਮੀ ਤੋਂ ਅਸੀਂ ਕਿਸ ਤਰ੍ਹਾਂ ਬਾਹਰ ਆ ਕੇ ਆਪਣੇ ਸਵੈਮਾਨ ਦੇ ਨਾਲ ਜੀ ਸਕਦੇ ਹਾਂ। ਤਾਂ ਉਹਦੇ ਵਾਸਤੇ ਜਥੇਦਾਰ ਸਾਹਿਬ ਵੀ ਗੱਲ ਕਰ ਰਹੇ ਸੀ ਕਿ ਦੋ ਵੱਖਰੇ ਵੱਖਰੇ ਦਲ ਬਣਾ ਦਿੱਤੇ ਜਾਂਦੇ ਸੀ, ਯੁੱਧ ਕਰਦੇ ਸੀ, ਜਿਹੜਾ ਵੀ ਦਲ ਜਿਹੜਾ ਆ ਉਹ ਉਹ 'ਚ ਜਿੱਤ ਜਾਂਦਾ ਸੀ ਉਹਨੂੰ ਗੁਰੂ ਸਾਹਿਬ ਆਪ ਬਖਸ਼ਿਸ਼ ਕਰਦੇ ਸੀਗੇ ਤੇ ਨਾਲ ਦੂਜੇ ਦਲ ਨੂੰ ਵੀ ਸ਼ਾਬਾਸ਼ ਦਿੰਦੇ ਸੀ। ਤੇ ਉਸ ਟਾਈਮ ਦਾ ਜੇ ਆਪਾਂ ਗੱਲ ਕਰਦੇ ਹਾਂ ਤਾਂ ਅਠਾਰਾਂ ਸੌ ਛਿਆਸੀ ਦੀ ਗੱਲ ਆ, ਸਤਾਰਾਂ ਸੌ ਛਿਆਸੀ ਦੀ, ਸੋਲਾਂ ਸੌ ਛਿਆਸੀ, ਤਾਂ ਉਦੋਂ ਔਰੰਗਜ਼ੇਬ ਦਾ ਫਰਮਾਨ ਸੀ ਕਿ ਕੋਈ ਵੀ ਜਿਹੜਾ ਭਾਰਤੀ ਆ ਉਹ ਦਸਤਾਰ ਨਹੀਂ ਸਜਾ ਸਕਦਾ, ਕੋਈ ਹਥਿਆਰ ਨਹੀਂ ਰੱਖ ਸਕਦਾ, ਕੋਈ ਘੋੜਸਵਾਰੀ ਨਹੀਂ ਕਰ ਸਕਦਾ, ਤੇ ਦਸਤਾਰ ਸਿਰਫ ਉਹੀ ਸਜਾ ਸਜਾ ਸਕਦੇ ਸੀ ਜਿਨ੍ਹਾਂ ਨੂੰ ਦਰਬਾਰੀ ਜਿਹੜਾ ਦਰਜਾ ਦਿੱਤਾ ਹੋਵੇ। ਦਰਬਾਰੀ ਸਿਰਫ ਜਿਹੜੇ ਸੀ ਉਹ ਦਸਤਾਰ ਸਜਾ ਸਕਦੇ ਸੀਗੇ। ਤਾਂ ਗੁਰੂ ਸਾਹਿਬ ਨੇ ਜਿਹੜੀ ਉਹ ਦਸਤਾਰ ਦੀ ਬਖਸ਼ਿਸ਼ ਕੀਤੀ, ਉਹ ਤੋਂ ਬਾਅਦ ਜਿਹੜੀ ਘੋੜਸਵਾਰੀ ਸਿਖਾਈ ਸਿੰਘਾਂ ਨੂੰ, ਤੇ ਜਿਹੜੇ ਹੋਲੇ ਮਹੱਲੇ ਦੇ ਵਿੱਚ ਸ਼ਸਤਰਾਂ ਦਾ ਪ੍ਰਦਰਸ਼ਨ ਹੁੰਦਾ ਸੀ, ਯੁੱਧ ਕਲਾ ਦੀ ਜਿਹੜੀ ਆ ਉਹ ਇੱਕ ਮਸ਼ਕਾਂ ਜਿਹੜੀਆਂ ਆ ਉਹ ਹੁੰਦੀਆਂ ਸੀ। ਤਾਂ ਉਹ ਇੱਕ ਸਿੱਧੀ ਤਰ੍ਹਾਂ ਹਕੂਮਤ ਦੇ ਨਾਲ ਇੱਕ ਵੰਗਾਰ ਸੀ ਹਕੂਮਤ ਨੂੰ ਕਿ ਅਸੀਂ ਜਿਹੜੀ ਤੁਹਾਡੀ ਅਧੀਨਗੀ ਆ ਪ੍ਰਵਾਨ ਨਹੀਂ ਕਰਦੇ। ਤਾਂ ਉਸ ਵੰਗਾਰ ਨੇ ਹੀ ਜਿਹੜਾ ਅੱਜ ਭਾਰਤ ਦੀ ਆਜ਼ਾਦੀ, ਪਹਿਲਾਂ ਕਿ ਮੁਗਲਾਂ ਤੋਂ ਸਭ ਤੋਂ ਪਹਿਲੀ ਜਿੱਤ ਜਿਹੜੀ ਆ ਉਹ ਫਤਿਹਗੜ੍ਹ ਸਾਹਿਬ ਦੀ ਧਰਤੀ 'ਤੇ ਹੋਈ ਆ ਬਾਬਾ ਬੰਦਾ ਸਿੰਘ ਬਹਾਦਰ ਦੀ। ਤਾਂ ਉਹ ਜਿਹੜਾ ਗੁਲਾਮੀ ਦਾ ਜੂਲਾ ਲਾਹੁਣ ਦਾ ਜਿਹੜਾ ਇੱਕ ਵੱਡਾ ਉੱਦਮ ਸੀ ਉਹ ਗੁਰੂ ਸਾਹਿਬ ਨੇ ਕੀਤਾ। ਤੇ ਇਹਦੇ ਵਿੱਚ ਜਿਹੜੀ ਬਹੁਤ ਵੱਡੀ ਗੱਲ ਹੈ ਕਿ ਅੱਜ ਵੀ ਉਸੇ ਜਾਹੋ ਜਲਾਲ ਦੇ ਨਾਲ ਜਿਹੜਾ ਹੋਲਾ ਮਹੱਲਾ ਆ ਉਹ ਮਨਾਇਆ ਜਾਂਦਾ ਹੈ। ਤੇ ਉਸ ਯੁੱਧ ਉਸ ਜਿਹੜੀ ਹੋਲੇ ਮਹੱਲੇ ਦੀ ਜਿਹੜੀ ਯੁੱਧ ਕਲਾ ਸੀਗੀ, ਉਹਦੇ ਕਰਕੇ ਹੀ ਜਿਹੜੇ ਜਿੰਨੀਆਂ ਵੀ ਜੰਗਾਂ ਹੋਈਆਂ, ਗੁਰੂ ਸਾਹਿਬ ਦੇ ਨਾਲ ਸਿੰਘਾਂ ਨੇ ਉਹ ਜੰਗਾਂ ਦੇ ਜਿੱਤ ਫਤਿਹ ਪ੍ਰਾਪਤ ਕੀਤੀ, ਕਿਉਂਕਿ ਜਿਹੜੇ ਹੋਲੇ ਮਹੱਲੇ ਦੇ ਵਿੱਚ ਜਿਹੜੀ ਹੁੰਦੀ ਸੀ ਪ੍ਰੈਕਟਿਸ, ਉਹਦੇ ਨਾਲ ਯੁੱਧ ਕਲਾ ਦਾ ਜਿਹੜਾ ਆ ਉਹ ਅਭਿਆਸ ਹੁੰਦਾ ਸੀ ਤੇ ਨਾਲ ਦੀ ਨਾਲ ਇੱਕ ਚੜ੍ਹਦੀ ਕਲਾ ਦਾ ਸੰਚਾਰ ਜਿਹੜਾ ਆ ਉਹ ਹੁੰਦਾ ਸੀ ਸੰਗਤ ਦੇ ਵਿੱਚ। ਇੱਕ ਤਾਂ ਸਿੰਘ ਜਿਹੜੇ ਆ ਉਹ ਹੋਲਾ ਮਹੱਲਾ ਖੇਲ ਰਹੇ ਆ ਤੇ ਦੇਖਣ ਵਾਲੀ ਸੰਗਤ ਵੀ ਜਿਹੜੀ ਆ ਜੋਸ਼ ਵਿੱਚ ਆਉਂਦੀ ਸੀ, ਤੇ ਉਸੇ ਹੀ ਜੋਸ਼ ਨੇ ਜਿਹੜਾ ਆ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਗੁਲਾਮੀ ਦਾ ਜੂਲਾ ਲਾਹੁਣ ਦਾ ਜਿਹੜਾ ਆ ਉਹ ਕਾਰਜ ਕੀਤਾ। ਤੇ ਹੋਲੇ ਮਹੱਲੇ ਨੂੰ ਜਿੱਥੇ ਅਸੀਂ ਮਨਾ ਰਹੇ ਆ, ਤਾਂ ਉੱਥੇ ਨਾਲ ਦੀ ਨਾਲ ਜਿਹੜਾ samvad ਦਾ ਪ੍ਰੋਗਰਾਮ ਆ ਉਹਦੇ ਵਿੱਚ ਅਸੀਂ ਕੋਸ਼ਿਸ਼ ਕੀਤੀ ਆ ਕਿ ਜਿਹੜੇ ਪੰਜਾਬ ਦੇ ਮਸਲੇ ਆ, ਖਾਸ ਕਰਕੇ ਕਿਸਾਨੀ ਸੰਕਟ ਆ ਜਾਂ ਇੱਕ ਪੀੜ੍ਹੀ ਪਾੜੇ ਦੀ ਗੱਲ ਕਰਦੇ ਹਾਂ, ਜਨਰੇਸ਼ਨ ਗੈਪ ਦੀ ਗੱਲ ਕਰਦੇ ਹਾਂ ਕਿ ਅੱਜ ਸਾਡੇ ਬਹੁਤ ਸਾਰੇ ਜਿਹੜੇ ਬਜ਼ੁਰਗ ਆ ਉਹ ਜਿਹੜੇ ਬੁਢੇਪਾ ਘਰ ਉਹਨਾਂ ਦੇ ਵਿੱਚ ਰੁਲ ਰਹੇ ਆ, ਘਰਾਂ ਦੇ ਵਿੱਚ ਉਹਨਾਂ ਦੀ ਇੱਜ਼ਤ ਨਹੀਂ ਹੁੰਦੀ। ਤਾਂ ਉਹ ਜਿਹੜਾ ਇੱਕ ਜਨਰੇਸ਼ਨ ਗੈਪ ਆ ਉਹਦੇ ਕਰਕੇ ਜਿਹੜਾ ਇੱਕ ਵੱਡਾ ਕ੍ਰਾਈਸਿਸ ਆਇਆ ਪੰਜਾਬ ਦੇ ਵਿੱਚ, ਉਹਦੇ 'ਤੇ ਗੱਲ ਹੋਏਗੀ। ਤਾਂ ਇਸ ਤਰ੍ਹਾਂ ਹੀ ਆਰਟੀਫਿਸ਼ਅਲ ਇੰਟੈਲੀਜੈਂਸ, ਇਹਦੇ ਬਾਰੇ ਬੜੇ ਖਦਸ਼ੇ ਆ, ਤਾਂ ਉਹਨੂੰ ਕਿਸ ਤਰ੍ਹਾਂ ਅਸੀਂ ਆਪਣੇ ਫਾਇਦੇ ਲਈ ਵਰਤ ਸਕਦੇ ਹਾਂ, ਉਹਦੇ ਬਾਰੇ ਚਰਚਾ ਹੋਏਗੀ। ਤਾਂ ਇਸ ਤਰ੍ਹਾਂ ਦੇ ਹੋਰ ਜਿਹੜੇ ਮੁੱਦੇ ਆ, ਉਹ ਤੋਂ ਬਿਨਾਂ ਕਲਮਕਾਰਾਂ ਦੇ ਰੂਬਰੂ ਜਿਹੜੇ ਆ ਉਹ ਸੈਸ਼ਨ ਰੱਖੇ ਗਏ ਆ, ਤਾਂ ਕਿ ਜਿਨ੍ਹਾਂ ਨੇ ਉਹ ਪੁਸਤਕਾਂ ਲਿਖੀਆਂ ਆ ਜਾਂ ਸੰਪਾਦਿਤ ਕੀਤੀਆਂ ਆ, ਉਹਨਾਂ ਦੇ ਨਾਲ ਆਪਣੇ ਉਹ ਆਪਣੇ ਤੁਹਾਡੇ ਵਿਚਾਰ ਤੁਹਾਡੇ ਨਾਲ ਸਾਂਝੇ ਕਰ ਸਕਣ। ਤੇ ਇਸੇ ਤਰ੍ਹਾਂ ਕਵੀ ਦਰਬਾਰ ਰੱਖਿਆ ਗਿਆ ਹੈ, ਜੋ ਸਿੱਖ ਮਾਰਸ਼ਲ ਆਰਟ ਹੈ ਗੱਤਕਾ, ਤੇ ਗੱਤਕੇ ਦੀ ਪ੍ਰਦਰਸ਼ਨੀ ਰੱਖੀ ਗਈ ਹੈ। ਤਾਂ ਮੈਂ ਸਮਝਦਾ ਕਿ ਜਿਹੜਾ ਦੋ ਰੋਜ਼ਾ ਸਮਾਗਮ ਹੈ ਇਹਦੇ ਵਿੱਚ ਵਿਦਿਆਰਥੀਆਂ ਨੂੰ ਭਰਪੂਰ ਗਿਆਨ ਮਿਲੇਗਾ, ਕਿਉਂਕਿ ਪੂਰੇ ਸੈਸ਼ਨ ਦੇ ਵਿੱਚ ਅੱਖਰ ਦੀ ਗੱਲ ਹੋਈ ਆ, ਗਿਆਨ ਦੀ ਗੱਲ ਹੋਈ ਆ, ਤਾਂ ਇਹ ਜਿਹੜੇ ਦੋ ਦਿਨ ਆ ਬਹੁਤ ਹੀ ਗਿਆਨ ਭਰਪੂਰ ਡਿਸਕਸ਼ਨ, ਵਿਚਾਰਾਂ ਹੋਣਗੀਆਂ ਤੇ ਸਾਨੂੰ ਇਹ ਤੋਂ ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਸੋ ਮੈਂ ਅੰਤ ਵਿੱਚ ਜਥੇਦਾਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਆਪਣੇ ਰੁਝੇਵਿਆਂ ਦੇ ਵਿੱਚੋਂ ਸਮਾਂ ਕੱਢ ਕੇ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਸ਼ਮੂਲੀਅਤ ਕੀਤੀ ਹੈ, ਤੇ ਅਸੀਂ ਉਮੀਦ ਕਰਦੇ ਹਾਂ ਕਿ ਇਹ ਪ੍ਰੋਗਰਾਮ ਜਿਹੜਾ ਦੋ ਦਿਨ ਦਾ ਆ, ਉਹ ਇੱਕ ਵਿਦਿਆਰਥੀਆਂ ਵਾਸਤੇ ਇੱਕ ਬਹੁਤ ਹੀ ਗਿਆਨ ਭਰਪੂਰ ਹੋਵੇਗਾ। ਇੱਕ ਹੋਰ ਜੋ ਨਵਾਂ ਐਡੀਸ਼ਨ ਕੀਤਾ ਹੈ ਕਿ ਵਿਰਾਸਤੀ ਗਿਆਨ ਪ੍ਰਬੰਧ ਕੇਂਦਰ ਵੱਲੋਂ ਜੋ ਪੰਜਾਬ ਦੇ ਵਿੱਚ ਪੁਰਾਣੀਆਂ ਵਸਤਾਂ ਆ, ਕਈ ਜਿਹੜੇ ਬੱਚੇ ਉਹਨਾਂ ਨੇ ਦੇਖੀਆਂ ਵੀ ਹੋਣੀਆਂ ਜਾਂ ਵਸਤਾਂ ਦੇ ਨਾਂ ਨਹੀਂ ਸੁਣੇ ਹੋਣ, ਸਾਰੀਆਂ ਪ੍ਰਦਰਸ਼ਨੀ ਲਗਾਈ ਗਈ ਆ, ਤੇ ਉਹ ਵੀ ਇੱਕ ਆਪਣੇ ਅਮੀਰ ਵਿਰਾਸਤ ਨਾਲ ਜੁੜਨ ਦਾ ਜਿਹੜਾ ਇੱਕ ਬਹੁਤ ਵਧੀਆ ਉਪਰਾਲਾ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।